ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਚਰਨਜੀਤ ਸਿੰਘ ਜੀ।
ਪਿੰਡ?
ਪਿੰਡ ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੱਛੀ ਦੀ ਜਾਣਕਾਰੀ ਦਿਓ ਆਪਣੀ।
ਜਾਣਕਾਰੀ ਜੀ, ਬਰੀਡ ਇਹ ਦਿਸੀ ਜਾਂਦੀ ਹੈ, ਐਚਐਫ ਆ ਜੀ।
ਹਾਂਜੀ।
11 ਕੁ ਮਹੀਨਿਆਂ ਦੀ ਵੱਛੀ ਹੈ ਜੀ, ਖੀਰੀ ਆ ਮੂੰਹ ਦੀ।
11 ਮਹੀਨੇ ਦੀ।
ਹਾਂਜੀ।
ਠੀਕ ਹੈ ਜੀ। ਥਣ?
ਥਣ ਝੋਲੀ ਦੇਖ ਲਓ, ਬਹੁਤ ਸੋਹਣੀ ਹੈ ਜੀ।
ਚਾਰ ਹੀ ਹੈ ਜੀ?
ਚਾਰੇ ਥਣ, ਝੋਲੀ ਊਂ ਵੀ ਪੂਰੀ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਇਹਦਾ ਰੇਟ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੀ ਹੋਊਗਾ ਜੀ?
ਜਾਇਜ਼ ਕਰ ਦਿਆਂਗੇ।
ਤੋਰ ਦਿਓ ਭਰਾ, ਮਾੜਾ ਤੋਰ ਦਿਓ। ਤੋਰਾ ਤਾਰਾ ਤੁਹਾਨੂੰ ਦਿਖਾ ਦਿੰਦੇ ਭਰਾ। ਚੰਗੀ ਪਲੀ ਪਲੋਸੀ ਆ, ਵਧੀਆ ਫੇਸ ਕੁਆਲਿਟੀ, ਠੀਕ ਹੈ ਜੀ। ਐਚਐਫ ਥੋੜਾ ਜਿਹਾ ਕਰੂਗੀ ਦੱਸੀ। ਲਓ ਜੀ, ਲਿਓ ਜੀ, ਮੋੜ ਦਿਓ, ਮੋੜ ਦਿਓ।
ਆ ਜਾ।
ਟੀਕਾ ਟੂਕਾ ਤਾਂ ਨਹੀਂ ਭਰਾ ਬਾਈ?
ਨਹੀਂ, ਅਜੇ ਨਹੀਂ, ਅਜੇ ਤਾਂ ਨਿਆਣੀ ਆ ਜੀ।
ਠੀਕ ਹੈ ਜੀ, ਹਜੇ ਬੱਚੀ ਹੋਈ ਹੈ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਝੋਲੀ ਵਧੀਆ ਸਗੋਂ। ਲਓ ਜੀ, ਠੀਕ ਹੈ, ਚਾਰ ਥਣ ਆ। ਇੱਕ ਮਿੰਟ ਬਾਈ, ਚੈੱਕ ਹੋਰ ਕਰ ਦੇ, ਮਾੜੀ ਫੇਸ ਦਿਖਾ ਦੇ ਮਾਰ ਕੇ। ਲਓ ਜੀ, ਇਧਰ ਨੂੰ ਕਰਿਓ ਮਾੜਾ ਕੰਨ, ਮੂੰਹ ਦਿਖਾ ਦੇ ਮਾਰ ਕੇ। ਆ ਮੂੰਹ ਹੀ ਖੋਲ ਬਸ, ਖਿੱਚ ਲਓ ਰਸਤਾ ਬਸ। ਲਓ ਜੀ, ਛੋਟੇ ਕੰਨ, ਬਹੁਤ ਸੋਹਣੀ ਵੱਛੀ ਆ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ 2 ਨੰਬਰ ਵਾਲੀ ਦੱਸੋ ਜੀ। ਕਿਹੜੀ
ਇਹ ਜੀ ਗਿਰ ਨਸਲ ਆ ਗਈ।
ਹਾਂਜੀ।
ਪਿਓਰ ਨਹੀਂ ਗੀ, 70% ਗਿਰ ਆ।
ਹਾਂਜੀ।
ਤੇ ਇਹ ਵੀ 10 ਮਹੀਨਿਆਂ ਦੀ ਹੋਈ ਆ।
10 ਮਹੀਨੇ ਦੀ।
ਝੋਲੀ ਬਹੁਤ ਚੰਗੀ ਹੈ ਇਹਦੀ, ਸੀਲ ਬਹੁਤ ਆ, ਇਹ ਆਮ ਕੌੜ ਹੁੰਦੀਆਂ।
ਹਾਂਜੀ, ਹਾਂਜੀ।
ਇਹ ਦੇਖ ਲਓ ਸੀਲ ਸਾਊ ਕਿਵੇਂ ਹੱਥ ਲਾਈ ਚੱਲੋ।
ਸਹੀ ਹੈ, ਝੋਲੀ ਬਹੁਤ ਵਧੀਆ ਜੀ। ਠੀਕ ਹੈ ਜੀ।
20 ਲੀਟਰ ਦੁੱਧ ਪਹਿਲਾਂ ਦਊਗੀ ਇਹ।
ਠੀਕ ਹੈ ਜੀ।
ਇੰਨੀ ਚੰਗੀ ਹੈ ਜੀ।
ਤੇ ਇਹਦਾ ਰੇਟ ਭਰਾ?
ਫੋਨ ਤੇ ਹੀ ਕਰ ਲਾਂਗੇ ਜੀ।
ਇਹਦੇ ਫੋਨ ਤੇ ਕਰਾਂਗੇ, ਮਾੜਾ ਤੋਰ ਦੋ ਉਹਨੂੰ। ਲੋ ਭਰਾ।
ਆ ਜਾ ਪੁੱਤ।
ਬਹੁਤ ਸੋਹਣੀ ਵੱਛੀ ਆ। ਗਿਰ ਚ ਨਹੀਂ ਹੈਗੀ ਪੂਰੀ?
ਗਿਰ ਆ ਜੀ, 70% ਆ ਜੀ, ਜਿਹੜੀ 100% ਹੋਈ ਉਹ ਦੱਸਾਂਗੇ, 100 ਨਹੀਂ ਜੀ।
100 ਨਹੀਂ?
ਨਹੀਂ ਜੀ।
ਇਹ 70% ਆ ਜੀ।
ਹਾਂਜੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ। ਲਓ ਜੀ।
ਸੀਲਪਣਾ ਬਹੁਤ ਜ਼ਿਆਦੇ ਆ।
ਠੀਕ ਹੈ ਜੀ।
ਵੱਛੀ ਐ ਚਾਹੇ ਝੂਟੀ ਜਾਓ ਥੱਲੇ ਤਾਈਂ।
ਹਾਂਜੀ, ਹਾਂਜੀ।
ਇਹ ਆਮ ਕੌੜ ਹੁੰਦੀਆਂ।
ਠੀਕ ਹੈ ਜੀ।
ਆ ਦੇਖ ਲਓ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਠੀਕ।
ਪੀੜ੍ਹੀ ਡਾਹ ਕੇ ਚੋਣ ਵੇਲੇ ਆ, ਇੰਨੀ ਸੀਲ ਨਿਕਲੂਗੀ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਫੇਸ ਵੀ ਬਹੁਤ ਸੋਹਣਾ ਹੈ ਨਾ।
ਹਾਂਜੀ।
ਠੀਕ ਹੈ ਜੀ।
ਜਿਹੜੇ ਬੱਚੇ ਦਊਗੀ 100% ਹੀ ਦਊ ਜੇ ਵਧੀਆ ਸੀਮਨ ਲਵਾਉਣਗੇ।
ਠੀਕ ਹੈ ਜੀ। ਹਾਂ ਜੀ, 3 ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਸਾਹੀਵਾਲ ਬਰੀਡ ਆ ਜੀ।
ਸਾਹੀਵਾਲ ਆ ਗਈ।
10 ਮਹੀਨਿਆਂ ਦੀ ਹੋਈ ਇਹ ਆ।
ਠੀਕ ਹੈ ਜੀ।
ਇਹ ਵੀ ਬਹੁਤ ਸਾਫ਼ ਆ ਥੱਲੇ।
ਠੀਕ ਹੈ ਜੀ।
ਲਓ ਜੀ, ਥਣ ਚਾਰ ਹੀ ਵੀਰੇ?
ਇਹਦੇ ਮਾੜੀ ਬਚੀ ਹੈਗੀ ਆ, ਊਂ ਚਾਰ ਹੀ ਆ, ਉਹ ਲੈ ਜੂਗੀ।
ਠੀਕ ਆ, ਓਕੇ, ਠੀਕ ਆ, ਬਸ ਗੱਲ ਸਹੀ ਆ ਫਿਰ ਦੱਸਣ ਦਾ ਪਹਿਲਾਂ ਫਰਜ਼ ਬਣਦਾ ਕਿ ਦੂਰੋਂ ਅਗਲਾ ਚੱਲ ਮਾੜਾ ਦਿਖਾ ਦੂਗੀ?
ਹਾਂਜੀ। ਦਿਖਾ ਦੂ।
ਲਓ ਜੀ, ਚੈੱਕ ਕਰ ਸਕਦੇ। ਠੀਕ ਹੈ, ਇਹਦਾ ਰੇਟ ਭਰਾ?
ਰੇਟ ਨਾ ਫੋਨ ਤੇ ਹੀ ਕਰਾਂਗੇ ਜੀ।
ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਤਿੰਨ ਵੱਛੀਆਂ ਬਾਈ ਕੋਲ ਟੌਪ ਦੀਆਂ, ਠੀਕ ਹੈ ਜੀ, ਤਿੰਨੀ ਵਿਕਾਊ। ਉਧਰ ਨੂੰ ਲੈ ਜਾਓ ਜੀ ਮਾੜਾ ਜਿਹਾ, ਲੰਮਾ ਤੋਰ ਦੋ।
ਆ ਜਾ, ਆ ਜਾ ਬਈ, ਆ ਜਾ।
ਲਓ ਜੀ, ਮੋੜ ਲਓ ਜੀ, ਮੋੜ ਲਓ। ਆ ਜਾਓ ਜੀ, ਆ ਜਾਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ, ਠੀਕ ਹੈ ਜੀ। ਬਾਈ ਕੋਲ ਤਿੰਨੇ ਹੀ ਵੱਛੀਆਂ, ਤਿੰਨੇ ਹੀ ਸੇਲ ਆ ਭਰਾ, ਠੀਕ ਹੈ ਜੀ।
ਖਾ ਲਾ, ਅਸੀਂ ਖਾਂਦੇ।
ਠੀਕ ਹੈ ਜੀ।
ਨਹੀਂ ਦੇਣੀ, ਛੱਡ ਕੀ ਲੰਗਾ ਵਿੱਚ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.